ਹੁਣ ਤੁਹਾਡੇ ਆਪਣੇ ਸ਼ਹਿਰ ਧਾਰੀਵਾਲ ਵਿੱਚ EMC group ਹਸਪਤਾਲ ਕੋਹਲੀ ਹਸਪਤਾਲ ਵਿਖੇ ਹੱਡੀਆਂ ਦੀ ਹਰ ਬਿਮਾਰੀ ਦਾ ਇਲਾਜ ਕੀਤਾ ਜਾਂਦਾ ਹੈ। ਗੱਲਬਾਤ ਦੌਰਾਨ ਆਰਥੋ ਸਪੈਸ਼ਲਿਸਟ ਡਾਕਟਰ ਹਰਮਨਪ੍ਰੀਤ ਸਿੰਘ ਨੇ ਦੱਸਿਆ ਕਿ ਕੋਹਲੀ ਹਸਪਤਾਲ, ਡੜਵਾ ਰੋਡ, ਧਾਰੀਵਾਲ ਵਿੱਚ ਹੱਡੀਆਂ ਦੀ ਹਰ ਬਿਮਾਰੀ ਦਾ ਇਲਾਜ ਤਸੱਲੀ ਬਖਸ਼ ਕੀਤਾ ਜਾਂਦਾ ਹੈ। ਇਸ ਹਸਪਤਾਲ ਦੇ ਵਿੱਚ ਹੱਡੀਆਂ ਦੇ ਹਰ ਤਰ੍ਹਾਂ ਦੇ ਆਪਰੇਟ ਬਹੁਤ ਹੀ ਘੱਟ ਖਰਚੇ ਵਿੱਚ ਕੀਤੇ ਜਾਂਦੇ ਹਨ। ਇਸ ਹਸਪਤਾਲ ਦੇ ਵਿੱਚ ਲੈਬੋਰਟਰੀ, ਐਕਸ-ਰੇ, ਐਂਬੂਲੈਂਸ ਦੀ ਸੇਵਾ ਅਤੇ 24 ਘੰਟੇ ਡਾਕਟਰ ਤੁਹਾਡੀ ਸੇਵਾ ਦੇ ਲਈ ਹਾਜ਼ਰ ਹਨ। ਇਸ ਹਸਪਤਾਲ ਦੇ ਵਿੱਚ ਹਰ ਤਰ੍ਹਾਂ ਦੇ ਆਪਰੇਸ਼ਨ ਵੀ ਬਹੁਤ ਹੀ ਘੱਟ ਖਰਚੇ ਵਿੱਚ ਕੀਤੇ ਜਾਂਦੇ ਹਨ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਡਾਕਟਰ ਹਰਮਨਪ੍ਰੀਤ ਸਿੰਘ ਸੰਧੂ ਹੈ। ਮੈਂ ਇੱਕ ਆਰਥੋਪੈਡਿਕ ਸਪੈਸ਼ਲਿਸਟ ਹਾਂ, ਜੋ ਕਿ ਬੋਨਸ ਤੇ ਜੁਆਇੰਟਸ ਤੇ ਆਪਾਂ ਸਾਰੀਆਂ ਪ੍ਰੋਬਲਮਸ ਦੇਖਦੇ ਹੈਗੇ ਆ। ਮੈਂ ਕੋਹਲੀ ਹਸਪਤਾਲ ਦੇ ਵਿੱਚ ਆਪਣੀਆਂ ਸੇਵਾਵਾਂ ਜਿਹੜੀਆਂ ਮੰਗਲਵਾਰ ਅਤੇ ਸ਼ੁੱਕਰਵਾਰ ਦੇ ਦਿਨ 2 ਵਜੇ ਤੋਂ 4 ਵਜੇ ਤੱਕ ਨਿਭਾ ਰਿਹਾ ਹਾਂ। ਇਹ ਕੋਹਲੀ ਹਸਪੀਟਲ ਜਿਹੜਾ ਹੈਗਾ, EMC group of hospitals ਦਾ ਇੱਕ ਹਸਪੀਟਲ ਹੈ ਤੇ ਇੱਥੇ ਆਪਾਂ ਸਾਰੀਆਂ ਆਰਥੋ, ਜਿਵੇਂ ਕਿ ਕੋਈ ਵੀ ਜੋੜ ਦੀਆਂ ਦਿੱਕਤਾਂ ਹੋ ਗਈਆਂ ਔਰ ਬਾਕੀ ਆਪਰੇਸ਼ਨ ਦੀਆਂ ਸੁਵਿਧਾਵਾਂ ਵੀ ਇੱਥੇ ਉਪਲਬਧ ਨੇ ਔਰ OPD ਸੇਵਾਵਾਂ ਜਿਹੜੀਆਂ ਮੰਗਲਵਾਰ ਤੇ ਸ਼ੁੱਕਰਵਾਰ ਹੁੰਦੀਆਂ ਨੇ। ਇੱਥੇ ਆਪਰੇਸ਼ਨ ਜੋ ਜੋੜ ਬਦਲਣ ਦੇ ਹੋ ਗਏ, ਫ੍ਰੈਕਚਰਸ ਦੇ ਹੋ ਗਏ ਔਰ ਬਾਕੀ ਗੋਡੇ ਦਰਦ, ਪਿੱਠ ਦਰਦ ਦਾ ਸਾਰਿਆਂ ਦਾ ਇਲਾਜ ਜਿਹੜਾ ਹੈਗਾ ਉਹ ਇੱਥੇ ਹੁੰਦਾ ਹਸਪੀਟਲ ਦੇ ਵਿੱਚ। ਔਰ ਬਾਕੀ ਡਿਪਾਰਟਮੈਂਟ ਜਿਹੜੇ ਹੈਗੇ ਨੇ, ਜਿਵੇਂ ਸਰਜਰੀ ਦੇ ਹੋ ਗਏ ਔਰ ਗਾਇਨੀ ਦੇ ਹੋ ਗਏ, ਸਾਰੇ ਕੇਸਿਸ ਜਿਹੜੇ ਨੇ ਇੱਥੇ ਡੀਲ ਕੀਤੇ ਜਾਂਦੇ ਨੇ ਔਰ ਇੱਥੇ ਆਪਣੇ ECHS ਔਰ ਬਾਕੀ ਇੰਸ਼ੋਰੈਂਸ ਵੀ ਕਵਰ ਹੁੰਦੀਆਂ ਨੇ। ਆਪਣੇ ਹਸਪੀਟਲ ਦੇ ਕੋਹਲੀ ਦੇ ਵਿੱਚ ਆਪਣੀ ਆਪਣੀ ਲੈਬ ਹੈਗੀ ਹੈ, ਡਾਇਲਿਸਿਸ ਯੂਨਿਟ ਹੈਗਾ ਔਰ ਐਕਸਰੇ ਵੀ ਆਪਣਾ ਅੰਦਰ ਹੀ ਹੋ ਜਾਂਦਾ ਹੈਗਾ, ਸੋ ਕਿਤੇ ਵੀ ਬਾਹਰ ਜਾਣ ਦੀ ਆਪਾਂ ਨੂੰ ਲੋੜ ਨਹੀਂ ਪੈਂਦੀ ਹੈਗੀ। ਆਪਣੇ ਹਸਪੀਟਲ ਦੇ ਵਿੱਚ 24/17 ਦੀ ਆਪਣੀ ਪੂਰੀਆਂ ਸੇਵਾਵਾਂ ਜਿਹੜੀਆਂ ਉਪਲਬਧ ਹਨ। ਐਮਰਜੈਂਸੀ ਸੇਵਾਵਾਂ ਹੁੰਦੀਆਂ ਨੇ ਔਰ ਬਾਕੀ ਐਂਬੂਲੈਂਸ ਦੀ ਸਰਵਿਸਿਜ਼ ਹੋ ਗਈਆਂ, ਆਪਰੇਸ਼ਨ ਥੀਏਟਰ ਦੀਆਂ ਹੋ ਗਈਆਂ, ਲੈਬ ਦੀਆਂ ਹੋ ਗਈਆਂ, ਐਕਸਰੇ ਦੀਆਂ ਹੋ ਗਈਆਂ, ਸਾਰੀਆਂ ਸੁਵਿਧਾਵਾਂ ਉਪਲਬਧ ਨੇ।